ਸਤਿ ਸ੍ਰੀ ਅਕਾਲ ਭਾਈ ਸਾਹਿਬ, ਸਤਿ ਸ੍ਰੀ ਅਕਾਲ।
ਕਿਵੇਂ ਹੈ ਜੀ ਮੇਲੇ ਦਾ ਮਾਹੌਲ ਕਿਵੇਂ ਹੈ?
ਮੇਲੇ ਦਾ ਮਾਹੌਲ ਬਹੁਤ ਵਧੀਆ ਭਾਈ ਸਾਹਿਬ।
ਪਹਿਲਾ ਮੇਲਾ ਕਿ ਦੂਜਾ ਜੀ?
ਇਹ ਸਾਡੇ ਤਰਫ ਤੋਂ ਦੂਜਾ ਮੇਲਾ ਹੈ ਜੀ, ਤੇ ਪੁਰਾਣਾ ਐਸੇ ਟਾਈਮ ਤੋਂ ਲੱਗਦੇ ਨੂੰ ਇਹ ਵੀਹਵਾਂ ਬਾਈਵਾਂ ਮੇਲਾ ਹੈ।
ਠੀਕ ਹੈ। ਵੀਹਵਾਂ ਬਾਈਵਾਂ।
ਹਾਂ, ਤੇ
ਠੀਕ ਹੈ ਜੀ। ਕੀ ਲੱਗਦਾ ਅੱਗੇ ਅਗਲੀ ਵਾਰ ਨਾਲੋਂ ਕਿੰਨਾ
ਵੀ ਪਿਛਲੇ ਕਿਹੜੇ ਕੋਲ ਸਾਡੇ ਕੋਲ ਚਾਰ ਸੌ ਜਾਨਵਰ ਸੀ, ਐਤਕੀ ਹਜ਼ਾਰ ਜਾਨਵਰਾਂ ਦੀ ਮੰਨ ਲਓ ਹਾਂ ਕਪੈਸਿਟੀ ਹੈਗੀ।
ਕਪੈਸਿਟੀ ਹੈਗੀ?
ਹੁਣ ਸਾਡੇ ਹਜੇ ਤੱਕ ਸਟੋਰੀਆਂ ਲੱਗੀ ਜਾਂਦੀਆਂ ਤੇ ਮੰਨ ਲਓ ਜਿਹੜੀਆਂ ਅੱਸੀ ਪਚਾਸੀ ਸਟੋਰੀਆਂ ਸੀ ਉਹ ਤਾਂ ਬੁੱਕ ਹੋ ਹੀ ਗਈਆਂ, ਤੇ ਬਾਕੀ ਮੰਨ ਲਓ ਉਹ ਹਜੇ ਪੰਜਾਬ ਤੋਂ ਲਿਆ ਕੇ ਉਹਨਾਂ ਨੇ ਅੱਠ ਦਸ ਸਟੋਰੀਆਂ ਅੱਜ ਹੋਰ ਲਾਈਆਂ
ਠੀਕ ਹੈ। ਹੂੰ ਠੀਕ ਹੈ।
ਪੂਰਤੀ ਕਰਨ ਵਾਸਤੇ।
ਕਿੰਨੇ ਕੁ ਏਰੀਏ 'ਚ ਇਹ ਜਿਹੜਾ ਮੇਲਾ?
ਇਹ ਸਾਡਾ ਜੀ ਪੱਚੀ ਕਿੱਲੇ ਜ਼ਮੀਨ ਹੈ, ਇਹ ਪੱਚੀ ਕਿੱਲੇ ਜ਼ਮੀਨ ਹੈ ਤੇ ਗੌਰਮੈਂਟ ਵੱਲੋਂ ਅਪਰੂਵਡ ਹੈ।
ਪੱਚੀ ਕਿੱਲੇ ਜੀ। ਠੀਕ ਹੈ ਜੀ।
ਮੇਲਾ ਸਥਲ ਦੀ ਜ਼ਮੀਨ ਹੈ, ਇਹ ਮੇਲਾ ਸਥਲ ਦੇ ਨਾਂ ਹੀ ਹੈ, ਜਿਹਦੇ ਵਿੱਚ ਆਪਾਂ ਪਸ਼ੂਆਂ ਦਾ, ਘੋੜੀਆਂ ਦਾ ਮੇਲਾ ਲਾ ਸਕਦੇ ਹਾਂ।
ਠੀਕ ਹੈ। ਲਾ ਸਕਦੇ ਹੋ।
ਹੂੰ
ਠੀਕ ਹੈ ਜੀ। ਤੇ ਜਿਹੜੇ ਪੰਜਾਬ ਤੋਂ ਜਾਨਵਰ ਕਿੰਨੇ ਕੁ ਦਿਨ ਤੱਕ ਆ ਜਾਣਗੇ?
ਪੰਜਾਬ ਤੋਂ ਜਾਨਵਰ ਤੱਕ ਅੱਜ ਸ਼ਾਮ ਤੱਕ, ਕੱਲ ਜਾਨਵਰ ਆ ਜਾਣਗੇ।
ਠੀਕ ਹੈ। ਚੰਗੇ ਸਟਾਲੀਅਨ ਆਉਣਗੇ?
ਹਾਂਜੀ, ਸਗੇ ਚੰਗੇ ਚੰਗੇ ਆਉਣਗੇ, ਸਮੁੰਦਰ ਵੀ ਆਊਗਾ ਤੇ ਕਈ ਚੰਗੇ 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 ਘੋੜੇ ਆ ਨਾ ਆਉਣਗੇ।
ਆ ਜੀ। ਅੱਛਾ ਜੀ। ਆ ਜਾਓ ਨਾਲ ਨਾਲ ਤੁਰੇ ਚਲੋ। ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਜਾਨਵਰ ਲੈ ਕੇ ਆਏ ਹੋ ਜੀ?
ਅਸੀਂ ਸਾਡੇ ਕੋਲ ਹੈਗੇ ਸੱਤ ਅੱਠ ਦਸ ਦਸ ਬਾਰਾਂ ਜਾਨਵਰ ਹੈਗੇ।
ਦਸ ਬਾਰਾਂ ਜਾਨਵਰ।
ਹਾਂ, ਸੇਲ ਪਰਚੇਜ ਵਾਸਤੇ ਵੀ ਹੈਗੇ ਇੱਕ ਦੋ ਜਾਨਵਰ, ਬਾਕੀ ਇੱਕ ਦੋ ਦਿਖਾਉਣ ਵਾਸਤੇ ਵੀ ਹੈਗੇ।
ਠੀਕ ਹੈ ਜੀ। ਸੇਲ ਪਰਚੇਜ ਵਾਸਤੇ ਕਿ ਸ਼ੌਕ? ਦਿਖਾ ਦਿਓ ਜੀ ਫਿਰ ਆਪਣੇ ਜਾਨਵਰਾਂ ਦੇ ਦਰਸ਼ਨ।
ਹਾਂ, ਇੱਕ ਤਾਂ ਜਿਵੇਂ ਆਹ ਬੱਚਾ ਹੈਗਾ ਸਾਡੇ ਕੋਲ ਗੁਲਜ਼ਾਰ ਲਾਈਨ ਦਾ ਹੈਗਾ, ਇਹ ਬੱਚਾ ਵੀ ਸੇਲ ਵਾਸਤੇ ਹੀ ਹੈਗਾ।
ਠੀਕ ਹੈ ਜੀ। ਠੀਕ ਹੈ।
ਤੇ ਇਹ ਮਾਰਵਾੜੀ ਬੱਚੀ ਹੈ ਸਾਡੇ ਕੋਲੇ।
ਇਹ ਸਾਫ?
ਹਾਂ, ਨਹੀਂ ਇਹ ਅੱਖਾਂ ਤੋਂ ਦੋਨੇ ਆ ਜੀ, ਜਿਹਨੂੰ ਆਪਾਂ ਬਰਡਾ ਕਹਿ ਦਿੰਦੇ ਆ, ਉਹ ਚੀਜ਼ ਆਇਆ ਇਹਦੇ ਵਿੱਚ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਕੀ ਮੁੱਲ ਕਰਦੇ ਹੋ ਇਹਦਾ?
ਹੁੰਦਾ ਤਾਂ ਇਹਦਾ ਮੁੱਲ ਜੀ ਲੱਖ ਰੁਪਇਆ ਕਰਦੇ ਆ।
ਠੀਕ ਹੈ। ਕਿਹੜੀ ਲਾਈਨ ਦਾ ਕਿਹਾ ਸੀ?
ਇਹ ਇਹ ਗੁਲਜ਼ਾਰ ਲਾਈਨ ਦਾ ਤੇ ਸਗੂ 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 ਜਿਹੜਾ ਹੈਗਾ ਸਟੱਡ ਫਾਰਮ, ਉਹਨਾਂ ਕੋਲ ਕੋਈ ਘੋੜਾ ਹੈਗਾ, ਉਹਦਾ ਬੱਚਾ ਹੈ ਆਪਣੇ ਕੋਲ।
ਠੀਕ ਹੈ, ਠੀਕ ਹੈ। ਠੀਕ ਹੈ ਜੀ। ਤੇ ਇਹ ਠੀਕ ਹੈ।
ਇਹਦੀ ਮਾਂ ਆ ਹੈ ਜੀ ਗੁਲਜ਼ਾਰ ਲਾਈਨ ਦੀ।
ਕੀ ਹਾਈਟ ਆ ਮਾਂ ਦੀ?
ਮਾਂ ਦੀ ਇਹਦੀ ਨਾਨੀ ਦਾ ਜੀ ਪੈਂਹਠ ਹੈਗੀ, ਤੇ ਇਹ ਵੀ ਮੰਨ ਲਓ ਚੌਂਹਠ ਤੋਂ ਟੱਪਦੀ ਹੈ।
ਠੀਕ ਹੈ। ਤੇ ਇਹਦੀ ਕੀ ਹੈ ਡਿਟੇਲ ਮਾੜੀ ਜਿਹੀ ਦੱਸੋ।
ਡਿਟੇਲ ਇਹ ਗੁਲਜ਼ਾਰ ਲਾਈਨ ਦੀ ਆਪਣੇ ਘਰ ਦੀ ਹੈ ਜੀ, ਸਾਊ ਵਾਲਾ ਖਾਨਦਾਨ ਸੀਗਾ ਸਾਡੇ ਕੋਲ ਪੁਰਾਣੀ ਘੋੜੀ, ਉਸੇ ਪੁਰਾਣੇ ਖਾਨਦਾਨ ਦੀ ਹੈ ਇਹ।
ਠੀਕ ਹੈ।
ਉਹ ਤੋਂ ਬਾਅਦ ਸਾਡੇ ਕੋਲ ਹਾਂ ਸਪੋਰਟਲੈਸ ਹੈ ਜੀ।
ਸਪੌਟਲੈਸ? ਠੀਕ ਹੈ।
ਤੇ ਇਹ ਜਿਹੜੀ ਹੈਗੀ ਇਹ ਪ੍ਰਭਾਤ ਦੀ ਮਾਂ ਹੈਗੀ ਆ ਜਿਹੜਾ ਆ
ਠੀਕ ਹੈ।
ਮੰਨ ਲਓ ਮਾਰਵਾੜੀ ਹੈ।
ਮਾਰਵਾੜੀ।
ਹਾਂਜੀ, ਇਹ ਦਲਵਾ ਆ ਸੇਲ ਪਰ ਜੇ ਚੰਗੇ ਪੈਸੇ ਦੇਊਗਾ ਦੇ ਦਿਆਂਗੇ ਜੀ, ਨਹੀਂ ਬੱਚਿਆਂ ਵਾਸਤੇ ਰੱਖ ਲਾਂਗੇ ਇੱਕ ਨੂੰ।
ਠੀਕ ਹੈ। ਇਹ ਸੇਲ ਪਰਚੇਜ ਵਾਸਤੇ ਕਿ ਜੇ ਕੋਈ ਸ਼ੌਂਕ? ਠੀਕ ਹੈ। ਕਿੰਨੀ ਹਾਈਟ ਹੋਊ ਇਹਦੀ?
ਇਹਦੀ ਹਾਈਟ ਤਾਂ ਅਜੇ ਤੱਕ ਥੋੜੀ ਹੋ ਗਈ, ਅਠਵੰਜਾ ਅਠਵੰਜਾ ਹੋ ਗਈ, ਬਾਰਾਂ ਕੁ ਮਹੀਨੇ ਹੋਈ ਹੈ ਉਮਰ ਹੀ।
ਬਾਰਾਂ ਮਹੀਨੇ ਦੀ ਉਮਰ, ਬੱਚੀ ਹੈ ਇਹ ਤਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ
ਤੇ ਸਾਰਿਆਂ ਤੋਂ ਮੰਨ ਲਓ ਆਹ ਸਾਢੇ ਤਿੰਨ ਸਾਲ ਦੀ ਘੋੜੀ ਹੈ, ਪੈਂਹਠ ਇੰਚ ਹਾਈਟ ਹੈ ਜੀ।
ਠੀਕ ਹੈ, ਦਿਖਾ ਦੀ ਬਾਈ ਪੂਰੇ ਤਰੀਕੇ ਨਾਲ।
ਆਹ ਪੈਂਹਠ ਇੰਚ ਹਾਈਟ ਹੈ ਜੀ। ਆਹ ਘੋੜੀ ਸਹੀ ਕਰੀ ਕਹਿੰਦੀ,
ਠੀਕ ਹੈ ਬਾਈ, ਸਹੀ ਕਰੀ ਮਾੜੀ ਜੀ।
ਸਹੀ ਕਰੀ ਘੋੜੀ। ਇਹ ਮੱਝੂ ਕੇ ਲਾਈਨ ਦੀ ਹੈ, ਨੀਲੀ ਚੰਬੀ ਕਹਿ ਸਕਦੇ ਹਾਂ ਆਪਾਂ ਇਹਨੂੰ।
ਠੀਕ ਠੀਕ ਹੈ ਜੀ।
ਤੇ ਮੰਨ ਲਓ ਉਹ ਪੰਚ ਕਲਿਆਣ ਹੈਗੀ, ਨੀਲੇ ਰੰਗ ਦੀ ਹੈ, ਹਾਈਟ ਵਾਈਜ਼ ਬਹੁਤ ਡਬਲ, ਸਾਢੇ ਤਿੰਨ ਸਾਲ ਉਮਰ ਹੈ ਜੀ।
ਹੂੰ ਸਾਢੇ ਤਿੰਨ ਸਾਲ। ਕਿਵੇਂ ਹੁਣ?
ਹਾਂਜੀ, ਹਜੇ ਤੱਕ ਕੋਈ ਘੋੜੇ ਤੋਂ ਮੇਟ ਤਾਂ ਇਹਨੂੰ ਕਰਾਈ ਨਹੀਂ।
ਅੱਛਾ।
ਹੁਣ ਜੇ ਚੰਗੇ ਪੈਸੇ ਦੇਣਗੇ ਤਾਂ ਆਪਾਂ ਵੇਚ ਦਿਆਂਗੇ। ਪਿਛਲੇ ਮੇਲੇ ਤੇ ਚੰਗੇ ਪੈਸੇ ਦਿੰਦੇ ਸੀ, ਦਿੱਤੇ ਨਹੀਂ।
ਠੀਕ ਹੈ।
ਸਾਡਾ ਪੰਜ ਲੱਖ ਰੁਪਏ ਦਾ ਫਰਕ ਰਹਿ ਗਿਆ, ਦਸ ਦਿੰਦੇ ਸੀ ਅਸੀਂ ਤੇ ਇਹਨੂੰ ਦਿੱਤੇ ਨਹੀਂਗੇ।
ਠੀਕ ਹੈ।
ਅਸੀਂ ਪੰਦਰਾਂ ਮੰਗਦੇ ਸੀਗੇ, ਉਹ ਦੱਸ ਦਿੰਦੇ।
ਕਿੰਨੀ ਉਮਰ ਕਿਹਾ ਜੀ ਤੁਸੀਂ ਇਹਦੀ?
ਸਾਢੇ ਤਿੰਨ ਸਾਲ ਉਮਰ ਹੈ ਜੀ।
ਇਹ ਤੋਂ ਪਹਿਲਾਂ ਸੂਈ ਹੈ ਕਿ ਘੋੜਾ ਹੀ ਦਿਖਾਇਆ?
ਨਹੀਂ ਜੀ, ਘੋੜਾ ਹੀ ਨਹੀਂ ਦਿਖਾਇਆ ਇਸ ਤੱਕ। ਹਾਂ ਹੈ, ਹਾਂ ਹੁਣ ਵੀ ਖਾਲੀ ਹੈ ਜੀ।
ਕੱਦ ਕਾਠ ਚੰਗਾ ਹੋਇਆ। ਠੀਕ ਹੈ। ਲਓ ਵੀ ਜਿਹੜਾ ਭਰਾ ਚੰਗੇ ਬੱਚੇ ਲੈਣਾ ਚਾਹੁੰਦਾ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲੂ।
ਹਾਂ, ਚੰਗੇ ਬੱਚੇ ਲੈਣਾ ਚਾਹੋ ਤੇ ਬਹੁਤ ਚੰਗੀ ਘੋੜੀ ਹੈ, ਬਹੁਤ ਹੀ ਚੰਗੀ ਹੈ ਜੀ।
ਹੂੰ, ਸਹੀ ਗੱਲ ਹੈ ਜੀ, ਕਿਉਂਕਿ ਹਜੇ ਉਮਰ ਵੀ ਕੋਈ ਜ਼ਿਆਦਾ ਨਹੀਂ।
ਹਾਂ, ਤੇ ਇਹ ਸਾਡੇ ਕੋਲੇ ਬਾਰਾਂ ਮਹੀਨਿਆਂ ਦੀ ਇੱਕ ਨੀਲੀ ਬਛੇਰੀ ਹੈ ਜੀ।
ਠੀਕ ਹੈ ਜੀ,
ਤੇ ਇਹਦਾ ਬਾਪ ਵੀ ਸਾਡੇ ਕੋਲ ਪੈਂਹਠ ਛਿਆਹਠ ਇੰਚ ਦਾ ਚੰਗਾ ਘੋੜਾ ਸੀਗਾ, ਸਰਪੰਚ ਆਪ ਦੇ ਘੋੜੇ ਦੀ ਹੈ, ਨੀਲੀ ਚੰਬੀ ਹੈ।
ਠੀਕ ਠੀਕ ਹੈ,
ਤੇ ਇਹ ਵੀ ਬੱਚੀ ਮੰਨ ਲਓ ਸਾਡੀ ਬਹੁਤ ਹਾਈਟ ਵੱਧ ਜਾਊਗੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇਸ ਕੰਮ 'ਚ?
ਸਾਨੂੰ ਇਸ ਕੰਮ ਤੋਂ ਭਾਈ ਸਾਹਿਬ ਹੋਈ ਹੋਣਾ ਪੈਂਤੀ ਚਾਲੀ ਸਾਲਾਂ ਪੁਰਾਣਾ ਕੰਮ ਹੈ, ਦਾਦਿਆਂ ਤੋਂ ਹੀ।
ਠੀਕ ਹੈ।
ਪਹਿਲਾਂ ਇੱਕ ਇੱਕ ਦੋ ਦੋ, ਉਹ ਤੋਂ ਬਾਅਦ ਫਿਰ ਚਾਰ ਚਾਰ ਪੰਜ ਪੰਜ ਹੋ ਗਈਆਂ, ਵਧਾ ਲਿਆ ਕੰਮ ਨੂੰ।
ਜਿਵੇਂ ਤੁਸੀਂ ਕਿਹਾ ਜੀ ਪਿਓ ਦਾਦਿਆਂ ਤੋਂ ਰੱਖਦੇ ਹੋ, ਉਦੋਂ ਤੇ ਹੁਣ ਵਾਲੇ ਘੋੜਿਆਂ 'ਚ ਜਾਂ ਹੁਣ ਵਾਲੇ ਟਾਈਮ 'ਚ ਫਰਕ ਕਿੰਨਾ ਕੁ ਪੈ ਗਿਆ?
ਹਾਂ, ਨਹੀਂ ਹੁਣ ਉਦੋਂ ਉਦੋਂ ਦਾ ਸਿਸਟਮ ਦੇ ਵਿੱਚ ਤੇ ਹੁਣ ਦੇ ਸਿਸਟਮ 'ਚ ਬਾਹਲਾ ਫਰਕ ਪੈ ਗਿਆ ਪੈਸਾ।
ਮੁੱਲ ਪਿਆ ਕਿ ਨਹੀਂ ਜਾਨਵਰ ਦਾ?
ਉਦੋਂ ਘੋੜਾ ਸਾਂਭਣਾ ਥੋੜਾ ਔਖਾ ਸੀਗਾ, ਹੁਣ ਘੋੜਾ ਸਾਂਭਣਾ ਸੌਖਾ ਹੈ।
ਕਿਵੇਂ?
ਹੁਣ ਐਵੇਂ ਆ ਜੀ, ਮੂੰਗਫਲੀ ਦਾ ਚਾਰਾ ਹੋ ਗਿਆ, ਹੋਰ ਹੋ ਗਿਆ, ਉਹੀ ਤੂੜੀ ਦਾ ਰੇਟ ਆ, ਉਹੀ ਮੂੰਗਫਲੀ ਦਾ ਚਾਰੇ ਦਾ ਰੇਟ ਹੈ।
ਹੂੰ,
ਹੈਂ, ਹਾਂ, ਸਾਧਨ ਵਧੀਆ ਬਣ ਗਿਆ ਵੀ ਵਧੀਆ ਆਪਾਂ ਚਾਰਾ ਛਾਣ ਕੇ ਸੁੱਟ ਦਿੰਦੇ ਆ, ਦੋ ਕਿਲੋ ਦਾਣਾ ਪਾਤਾ ਤੜਕੇ, ਦੋ ਕਿਲੋ ਹੱਥ ਨੇ ਪਾਤਾ, ਚਲੋ ਕੰਮ ਨੱਕੀ ਹੈ।
ਖਾਣ ਪੀਣ ਦੇ ਸਾਧਨ ਵੱਧ ਆ। ਹੂੰ ਹੂੰ
ਘੋੜਾ ਸਾਂਭਣਾ ਹੁਣ ਤਾਂ ਮੰਨ ਲਓ ਪਸ਼ੂ ਤੋਂ ਸੌਖਾ ਹੋ ਗਿਆ। ਉਸ ਟਾਈਮ ਕੀ ਸੀ, ਸੁੱਕਾ ਸੀਗਾ, ਹਰਿਆ ਘੱਟ ਹੁੰਦਾ ਸੀਗਾ ਤੇ ਤੂੜੀ ਤੇ ਹੁੰਦਾ ਸੀ, ਤੂੜੀ ਘੋੜੇ ਨੂੰ ਇੰਨੀ ਸੂਟ ਨਹੀਂ ਕਰਦੀ ਸੀ।
ਹੂੰ, ਸੂਟ ਨਹੀਂ ਕਰਦੀ ਸੀ।
ਫਿਰ ਜ਼ਿਆਦੇ ਦਾਣਾ ਖਵਾਉਣਾ ਪੈਂਦਾ, ਜ਼ਿਆਦੇ ਦਾਣੇ ਖਾਣ ਘੋੜਾ ਬਿਮਾਰ ਹੁੰਦਾ ਸੀ।
ਹੂੰ, ਸਹੀ ਹੈ।
ਇਹ ਚੱਕਰ ਸੀਗਾ।
ਠੀਕ ਹੈ ਜੀ, ਬਹੁਤ ਵਧੀਆ।
ਤੇ
ਇਹਦਾ ਕੀ ਰੇਟ ਕਿਹਾ ਸੀ?
ਇਹਦਾ ਵੀ ਇੱਕ ਵਾਰੀ ਤਾਂ ਕੋਈ ਮੰਨ ਨਹੀਂਗਾ ਇਹਦਾ।
ਅੱਛਾ,
ਹਾਂ, ਇਹਦਾ ਆਪਾਂ ਗਿਆਰਾਂ ਲੱਖ ਰੁਪਇਆ ਕਰਿਆ ਜੀ।
ਠੀਕ ਹੈ। ਇਹਦੀ ਡਿਟੇਲ ਕੀ?
ਆ ਇਹ ਬਿਆਨ ਸਟੱਡ ਫਾਰਮ ਤੋਂ ਲਈ ਹੈ ਜੀ ਆਪਾਂ ਪਿਛਲੇ ਕਿਹੜੇ।
ਠੀਕ ਹੈ। ਇਹ ਵੀ ਸਪੋਰਟਲੈਸ ਆ, ਸਾਫ ਹੈ ਜੀ?
ਹਾਂ, ਸਪੋਰਟਲੈਸ ਹੈ ਜੀ, ਮੰਨ ਲਓ ਚੌਂ ਸਾਢੇ ਤਰੇਹਠ ਤੋਂ ਚੌਂਹਠ ਇੰਚ ਦੀ ਹਾਈਟ ਹੈ ਇਹਦੀ ਫੱਟੀ ਵਾਲੀ।
ਠੀਕ ਹੈ ਜੀ, ਠੀਕ ਹੈ। ਤੇ ਉਮਰ?
ਉਮਰ ਜੀ ਦੀ ਹੋ ਗਈ ਢਾਈ ਸਾਲ।
ਢਾਈ ਸਾਲ ਹੋ ਗਏ।
ਹਾਂ, ਦੋ ਕੁ ਲੱਗ ਗਈ ਜੀ।
ਠੀਕ ਹੈ। ਸਾਫ ਉਸਕਾ ਬੇਦਾਗ।
ਹਾਂ ਜੀ, ਤਾਂ ਸਾਫ ਹੈ, ਥੱਲੇ ਇਹਦੇ ਸਿੱਟਾ ਹੈਗਾ।
ਠੀਕ ਹੈ।
ਤੇ ਇਹਦਾ ਪੁਰਾਣਾ ਮੰਨ ਲਓ ਅਸੀਂ ਤਾਂ ਕੋਈ ਸਿੱਟੇ ਦਾ ਇਹ ਨਹੀਂ ਕਰਦੇ, ਤੁਹਾਨੂੰ ਦੱਸਦਾ ਕਿਉਂ।
ਹਾਂ, ਨਹੀਂ ਕਈ ਜਿਹੜੀ ਕਈ ਨਹੀਂ ਵਿਚਾਰ।
ਪਹਿਲਾਂ ਅੱਜ ਤੋਂ ਅੱਜ ਤੋਂ ਦਸ ਸਾਲ ਪਿੱਛੇ ਜਾਈਏ ਤਾਂ ਲੋਕ ਹਬੋਰ ਵਾਲਾ ਘੋੜਾ ਜਿਹੜਾ ਭਾਨੇ ਵਾਲਾ ਸੀਗਾ, ਉਹਦੇ ਸਿੱਟਾ ਸੀਗਾ, ਲੋਕ ਤਾਂ ਚੰਗਾ ਮੰਨਦੇ ਸੀ ਵੀ ਸਿੱਟਾ ਹੈਗਾ ਤਾਂ ਹਬੋਰ ਵਾਲੇ ਦੇ ਹੈਗਾ, ਨਹੀਂ ਤਾਂ ਹੈ ਹੀ ਨਹੀਂ।
ਹੂੰ, ਘੋੜੀ ਨਹੀਂ ਆਈ ਫਿਰਦੀ ਤੇਰੇ ਵਾਲੀ? ਠੀਕ ਹੈ।
ਹੂੰ
ਕੀ ਹਾਲ ਹੈ ਜੀ?
ਠੀਕ, ਵਧੀਆ।
ਠੀਕ ਠਾਕ ਜੀ। ਤੇ ਇਹ ਜੀ?
ਇਹ ਜੀ ਬਛੇਰੀ ਹੈ ਨੀਲੀ ਚੰਬੀ, ਬਾਰਾਂ ਮਹੀਨੇ ਦੀ ਉਮਰ ਹੈ, ਬਾਰਾਂ ਮਹੀਨੇ ਤੇਰਾਂ ਮਹੀਨੇ ਦੇ ਕਰੀਬ ਹੈ, ਬਾਰਾਂ ਤੋਂ।
ਠੀਕ ਹੈ।
ਚੰਪੀ ਘੋੜੀ ਦੀ ਹੈ ਤੇ ਘੋੜਾ ਇੱਥੇ ਸੀਗਾ ਆਪਣੇ ਨੁਕਰਾ।
ਤੇ ਗੁਲਜ਼ਾਰ ਲਾਈਨ ਦਾ ਘੋੜਾ ਸੀਗਾ ਜੀ।
ਪੀਲੀ ਮੰਗ।
ਪੀੜੀ ਮੰਗਦੇ ਡਬਲੀ ਦਾ ਉਹ
ਐ ਡਬਲੀ ਦਾ ਨਹੀਂ, ਇਹ ਪੀਲੀ ਮੰਗਾ ਨੇੜੇ ਦਾ ਗੁਲਜ਼ਾਰ ਦਾ ਘੋੜਾ ਬਹੁਤ ਚੰਗਾ ਸੀਗਾ, ਗੁਲਜ਼ਾਰ ਲਾਈਨ ਦਾ ਚੰਗਾ, ਉਹਦੀ ਬੱਚੀ ਹੈ।
ਅੱਛਾ ਜੀ।
ਇਹਦੀ ਮਾਂ ਪਿਛਲੇ ਕਿਹੜੇ ਆਪਾਂ ਮੁੱਲ ਲਈ ਸੀ ਮੇਲੇ ਤੋਂ, ਉਹ ਫੇਰ ਕੇ ਬਣਾਉਣ ਥਾਂ ਤੇ ਹੈ।
ਹੂੰ, ਕਿੰਨੀ ਉਮਰ ਕਿਹਾ ਸੀ ਇਹਦੀ?
ਉਹ ਕਰੇ ਪਰ ਮਗਰ ਚੁੱਕਦੀ ਸੀ, ਪਰ ਬਾਰਾਂ ਦੀ ਤਾਂ ਹੋਈ ਗਈ, ਜ਼ਿਆਦਾ ਹੈ,
ਤੇ ਇਹ ਇਹ ਤਕਰੀਬਨ ਬਾਰਾਂ ਕੁ ਮਹੀਨੇ ਦੀ ਹੈ, ਬਾਰਾਂ ਬਾਰਾਂ ਮਹੀਨੇ, ਹਾਂ
ਬਾਰਾਂ ਮਹੀਨੇ।
ਪੰਦਰਾਂ ਸੋਲਾਂ ਮਹੀਨੇ ਦੀ।
ਬਾਰਾਂ ਮਹੀਨੇ।
ਇਹ ਵੀ ਸੇਲ ਪਰਚੇਜ ਆ?
ਦੋ ਉਦੋਂ ਮਹੀਨੇ ਡੂਢ ਮਹੀਨੇ ਸੀ।
ਆਹ ਸੇਲ ਪਰਚੇਜ ਵਾਸਤੇ ਜੀ, ਕੋਈ ਆਪਾਂ ਨੂੰ ਚੰਗੇ ਪੈਸੇ ਤਾਂ ਉਹ ਦੇ ਦਿਆਂਗੇ, ਆਪਾਂ ਕੋਈ ਹੋਰ ਲੈ ਲਾਂਗੇ।
ਹੂੰ, ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਡੇਢ ਲੱਖ ਰੁਪਏ ਮੁੱਲ ਕਰਦੇ ਆ ਜੀ।
ਠੀਕ ਹੈ ਜੀ, ਠੀਕ ਹੈ। ਤੇ ਇਹ ਅੱਗੇ
ਇਹ ਹੈ ਜੀ ਚੰਬੀ, ਹਾਂਜੀ, ਲਾਲ ਚੰਬੀ।
ਚੰਬੀ। ਠੀਕ ਹੈ ਜੀ,
ਇਹ ਵੀ ਸੱਤ ਕੁ ਮਹੀਨਿਆਂ ਦੀ ਗੱਭਣ ਹੈ ਘੋੜੀ,
ਠੀਕ ਹੈ। ਚੰਬੀ 'ਚ ਵੀ ਕੱਚਾ ਪੱਕਾ ਰੰਗ ਹੁੰਦਾ ਜੀ?
ਹਾਂਜੀ,
ਕਹਿੰਦੇ ਕੱਚਾ ਪੱਕਾ ਰੰਗ ਕਾਲਾ ਜਿਹਾ।
ਕੱਚਾ ਪੱਕਾ ਨਹੀਂ ਜੀ, ਇਹ ਚੰਬੀ ਜਿਵੇਂ ਜਿਹੜੇ ਲਾਲ ਬਾਲਾਂ ਦੇ ਵਿੱਚ ਜਿਹੜੇ ਚਿੱਟੇ ਵਾਲ ਹੈਗੇ ਤੇ ਇਹਦੇ ਚ ਚਾਰੇ ਪੈਰਾਂ ਚਿੱਟੇ ਕਰਕੇ ਇਹਦਾ ਕਰਕੇ ਇਹਨੂੰ ਚੰਬੀ ਕਹਿੰਦੇ ਆ, ਕਿਉਂ ਇਹ ਨੁਕਰਾ ਬੱਚਾ ਇਹ ਨੁਕਰਾ ਹੀ ਦਿੰਦੀ ਹੈ।
ਹੂੰ। ਬੱਚਾ ਕਿਵੇਂ ਦਾ ਦੇ ਦਿੰਦੀ? ਨੁਕਰਾ ਦੇ।
ਹਾਂ, ਬੱਚੇ ਨੇ ਨੁਕਰੇ ਹੀ ਦਿੱਤੇ ਆ, ਨੁਕਰਾ ਹੀ ਇਹ ਦਿੰਦੀ ਹੈ।
ਠੀਕ ਹੈ ਜੀ। ਹੂੰ।
ਘੋੜੇ ਤੇ ਦਿੰਦੇ ਜੇ ਜੇ ਘੋੜਾ ਕਰਦੇ ਨਾ
ਹੈਂ, ਜੇ ਜੇ ਆਪਾਂ ਨੁਕਰਾ ਘੋੜਾ ਛੱਡਾਂਗੇ ਉਹ ਜਿਹੇ ਬੱਚੇ ਦੇਵਾਂਗੇ।
ਘੋੜੇ ਤੇ ਦਿੰਦੀ ਆ।
ਚੰਗੇ ਦਿੰਦੇ।
ਜੇ
ਇਹ ਵੀ ਚਲੋ ਜੀ ਆਪਾਂ ਕੋਈ ਚੰਗੇ ਪੈਸੇ ਦੇਵਾਂਗੇ, ਆਪਾਂ ਦੇ ਦਿਆਂਗੇ।
ਕੀ ਐਚ ਕੀ ਡਿਟੇਲ ਹੈ ਇਹਦੀ ਵੈਸੇ?
ਇਹਦੀ ਜੀ ਆ ਤਾਂ ਹੁਣ ਡਿਟੇਲ ਤਾਂ ਹੁਣ ਤਾਂ ਸੱਤ ਮਹੀਨੇ ਤਾਂ ਹੁਣ ਆਪਣਾ ਸੱਤ ਸਾਢੇ ਸੱਤ ਮਹੀਨੇ
ਠੀਕ ਹੈ।
ਆਪਣੇ ਭੇਟੀ ਵਾਲੀ ਘੋੜਾ ਹੈ ਨੁਕਰਾ, ਹੋਰ ਕੀ ਨਾ
ਹੂੰ।
ਤੇ ਆ ਪੇਟੀ ਵਾਲਾ ਜਿਹੜਾ ਘੋੜਾ ਹੈਗਾ
ਉਹ ਤੋਂ ਭਰਾਈ ਹੈ,
ਹੂੰ।
ਉਹ ਤੋਂ ਇਹ ਗੱਭਣਾ।
ਠੀਕ ਹੈ।
ਉਹ ਤੋਂ ਭਰਾਈ ਵੀ ਹੈ। ਸੱਤ ਕੁ ਮਹੀਨੇ ਦੀ ਗੱਭਣ ਹੈ,
ਠੀਕ ਹੈ। ਫਿਰ ਤਾਂ ਲੋਟਰੀ ਹੈ ਜਿਹੜਾ ਲੈ ਗਿਆ, ਹਨਾ?
ਹਾਂ ਹਾਂ, ਸੋਧੀ ਬਹੁਤ ਹੈ, ਚੰਗੀ ਬਹੁਤ ਹੈ।
ਦੁੱਧ ਹੀ ਹੈ। ਚੱਲ ਪੰਜ ਦੀ ਤੋਰਾ ਛੋਟਾ
ਠੀਕ ਹੈ। ਇਹਦਾ ਕੀ ਮੁੱਲ ਆ?
ਇਹਦੇ ਚਾਰ ਲੱਖ ਰੁਪਇਆ ਜੀ।
ਚਾਰ ਲੱਖ। ਨੰਬਰ ਬੋਲਿਓ ਅੰਕਲ।
ਨੰਬਰ ਲਿਖੋ ਜੀ, ਤਰੇਸਠ ਪਚੱਤਰ ਚੁਤਾਲੀ ਪੈਂਤਾਲੀ ਉੱਨੀ।
ਠੀਕ। ਨੰਬਰ ਦੋਸਤੋ ਸਕਰੀਨ ਤੇ ਵੀ ਚੱਲੀ ਜਾਂਦਾ ਤੇ ਇਹਦੇ ਤੇ ਵੀ ਗੱਲ ਕਰਕੇ ਤੁਸੀਂ ਸੰਪਰਕ ਕਰ ਲਿਓ।
ਇਹਦੇ ਨਾਲ ਫਿੱਟ ਕਰਤਾ ਇਹਨੂੰ, ਫਿੱਟ ਕਰਤਾ ਇਹਨੂੰ।
ਇਹ ਇਹ ਮੇਰਾ ਭਰਾ ਹੈ ਜੀ ਸਤਪਾਲ,
ਹਾਂ, ਠੀਕ ਹੈ।
ਠੀਕ ਹੈ।
ਹੂੰ। ਲਓ ਜੀ,
ਇਹ ਸਾਡਾ ਮੇਰਾ
ਨਹੀਂ ਮੈਂ ਤਾਂ ਕੋਈ
ਕਰਾ ਦਿਓ ਕੋਈ।
ਇੱਧਰ ਮੇਰਾ ਚਾਚਾ ਆ ਗਿਆ ਸਰਪੰਚ, ਇਹ ਮੇਰਾ ਚਾਚਾ ਸਰਪੰਚ ਹੈ, ਇਹ ਮੇਰਾ ਚਾਚਾ ਸਰਪੰਚ ਟਿੱਬੀ ਤੋਂ ਰਾਠੀ ਖੇੜੇ ਤੋਂ,
ਇਹੀ ਹੈ ਸਾਰਾ ਕੁਛ।
ਠੀਕ ਹੈ।
ਤੇ ਆਹ ਮੇਰਾ ਭਰਾ ਹੈ ਸਤਪਾਲ।
ਲਓ ਵੀ ਯਾਰਾਂ ਯਾਰਾਂ ਦੇ ਯਾਰ ਇਕੱਠੇ ਹੋ ਗਏ।
ਆਹ ਸਾਡਾ ਸਟੱਡ ਫਾਰਮ ਹੈ। ਯਾਰਾਂ ਦੇ ਯਾਰ ਵੈਸੇ ਇੱਥੇ ਸ਼ੁਗਲ ਮੇਲਾ ਕਰ ਜਾਂਗੇ, ਕੋਈ ਵਿਕੀ ਦਾ ਵੇਚ ਜਾਂਗੇ, ਨਾ ਵਿਕੀ ਦਾ ਆਪਦਾ ਮੌਜ ਮਸਤੀ ਕਰਾ ਕੇ ਘਰੇ ਖੜੀਆਂ
ਹਾਂ,
ਮਾਲ ਕੱਢ ਕੇ ਜਾਵਣਾ
ਘਰੇ ਜਾ ਵੜਾਂਗੇ, ਕੋਈ ਦਿੱਕਤ ਨਹੀਂ ਐਡੀ ਕੋਈ। ਮੰਨ ਲਓ ਠੀਕ ਹੈ ਵੀ ਵਧੀਆ ਹੈ ਤਾਂ ਆਪ ਸਾਡਾ ਖੁਸ਼ੀ ਹੈ।
ਠੀਕ
ਅਸੀਂ ਜਾਨਵਰ ਰੱਖਦੇ ਇੱਕ ਦੂਜੇ ਤੋਂ ਮਿਲ ਲੈਂਦੇ ਹਾਂ, ਇਸ ਬਹਾਨੇ ਸੱਤ ਦਿਨ ਬੋਲ ਬੱਤਾ ਹੋ ਜਾਂਦਾ, ਸੱਤ ਦਿਨ ਰਵਾਂਗੇ ਜਿੱਥੇ।
ਸਹੀ। ਹੂੰ। ਕਿੰਨੇ ਦਿਨ ਰਹੋਗੇ ਜੀ?
ਤੇ
ਸੱਤ ਦਿਨ ਰਹੋਗੇ।
ਹਾਂ, ਅੱਜ ਤਾਂ ਇੱਕ ਦਿਨ
ਤੇਈ ਨਹੀਂ ਜਾਵਾਂਗੇ ਵਾਪਸ।
ਹਾਂ, ਬਾਈ ਨੂੰ ਖਤਮ ਹੋਣੀ ਹੈ
ਵਧਾ ਕੇ ਜਾ ਕੇ ਰਾਜੀ ਹਾਂ, ਕਿਉਂ ਪੰਦਰਾਂ ਦੇ ਕੋਈ ਆਏ ਨਹੀਂ, ਅਸੀਂ ਤਾਂ ਪੰਦਰਾਂ ਚੌਦਾਂ ਦੀ ਆ ਗਈ ਸੀ।
ਠੀਕ ਹੈ।
ਹੈਂ, ਅਡੀਕੀ ਜਾਂਦੇ ਮੇਲੇ ਨੂੰ ਵੀ ਆ ਮੇਲਾ ਭਰੇ, ਮੇਲਾ
ਡੀਕੀ ਜਾਂਦੇ ਵੀ ਕਦੋਂ ਆਵੇ, ਕਦੋਂ ਆਵੇ।
ਬਸ, ਉਹ ਸ਼ੌਂਕ ਹੈ।
ਭਰੇ, ਮੇਲਾ ਭਰੇ।
ਠੀਕ ਹੈ। ਕਦੋਂ ਤੋਂ ਤਿਆਰੀਆਂ ਸ਼ੁਰੂ ਕਰ ਲਈਆਂ ਸੀ?
ਸ਼ੋ ਸ਼ੋ ਤਿਆਰੀਆਂ ਤਾਂ ਜੀ ਬਾਰਾਂ ਮਹੀਨੇ ਤੋਂ ਡਿੱਕੀ ਜਾਂਦੇ ਆ।
ਜਦੋਂ ਲੰਘ ਜੇ ਉਦੋਂ ਹੀ ਸ਼ੁਰੂ ਹੋ ਜਾਂਦਾ।
ਹਾਂ, ਵੀ ਜਦੋਂ ਲੰਘ ਜਾਏ ਤਾਂ ਫਿਰ ਦੂਜੇ ਦੀ ਆਸ ਹੋ ਜਾਂਦੀ ਹੈ ਵੀ ਹੁਣ ਯਾਰ ਦੂਜਾ ਆ ਜੇ ਨਾ ਤਾਂ ਚੰਗਾ ਹੈ।
ਠੀਕ ਹੈ।
ਹੈਂ, ਉਹਦੇ ਦਿਨ ਕਰਨ ਲੱਗ ਜਾਂਦੇ, ਹੁਣ ਤਾਂ ਅੱਠ ਮਹੀਨੇ ਰਹਿ ਗਏ, ਹੁਣ ਸੱਤ ਰਹਿ ਗਏ।
ਠੀਕ,
ਗੱਭਣ ਘੋੜੀ ਵਾਂਗੂ ਫਿਰ ਉਹਦੇ ਦਿਨ ਕਰਦੇ ਆ ਵੀ ਹੁਣ ਚੇਤੇ ਨੇੜੇ ਆ ਜਾਣਗੇ।
ਸਹੀ ਹੈ ਜੀ। ਕੀ ਲੱਗਦਾ ਐਤਕੀ ਭਰਨ ਦੇ ਸਾਰਾ ਮੇਲਾ?
ਵੀ ਐਤਕੀ ਸਾਡੇ ਸਾਰ ਨਹੀਂ, ਐਤਕੀ ਬਹੁਤ ਤਕੜਾ ਮੇਲਾ ਭਰੂਗਾ, ਹਜ਼ਾਰਾਂ ਦੀ ਤਾਦਾਦ ਤੇ ਘੋੜੀਆਂ ਆਉਣਗੀਆਂ।
ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ ਹੋਊਗਾ।
ਹੂੰ
ਹਾਏ ਤੱਕ ਇਹਦੇ ਵਿੱਚ ਅੱਜ ਜਿੰਨਾ ਤੱਕ ਤੇ ਮੇਲਾ ਵੀਹ ਸਾਲਾਂ 'ਚ ਮੇਲਾ ਭਰਿਆ ਨਾ, ਉਹ ਉਹ ਤੋਂ
ਹੂੰ
ਉਹ ਤੇ ਬਸ਼ੇਰਾ ਲਿਆਏਗੇ ਇਹ?
ਹਾਇਤ ਕੀ ਚਾਰ ਸੌ ਜਾਨਵਰ ਜ਼ਿਆਦਾ ਆਉਣਗਾ।
ਨਹੀਂ, ਕੁੜੀਆਂ ਦੇ ਨੇ।
ਛੇ ਸੌ ਜਾਨਵਰ ਦੇ ਕਰੀਬ ਜਾਨਵਰ ਆਉਂਦੇ ਰਹੇ, ਐਤਕੀ ਹਜ਼ਾਰਾਂ ਦੇ ਜਾਨਵਰ ਆਉਣਗੇ, ਕਿਉਂਕਿ ਅੱਸੀ ਪਚਾਸੀ ਦਾ ਸਟੋਰੀਆਂ ਹੀ ਬੁੱਕ ਹੋ ਚੁੱਕੀਆਂ
ਅੱਛਾ, ਚੱਲ ਬਣਾ ਲਾ ਉਹਨੇ।
ਠੀਕ ਹੈ।
ਤੇ ਉਹਨਾਂ ਨੇ ਸਟੋਰੀਆਂ ਘੱਟ ਪੈ ਗਈਆਂ, ਹੋਰ ਲਿਆ ਕੇ ਉਹਨਾਂ ਨੇ ਲਾਈਆਂ।
ਠੀਕ।
ਨਹੀਂ, ਹੁਣ ਲਾਈਆਂ ਤਿੰਨ ਚਾਰ ਸਟੋਰੀਆਂ ਹੋਰ ਲਾ।
ਜਿਹੜੀ ਓਪੀ ਹੈ ਜਿਹੜੀ ਉਹਨਾਂ ਨੇ ਛਪੜੀ ਉਹਦਾ ਅੱਡ ਲਾਏ ਹੈ।
ਦੋਸਤੋ, ਸੋਲਾਂ ਤਰੀਕ ਦੀ ਵੀਡੀਓ ਹੈ ਇਹ, ਤੇ ਜਿਹੜੇ ਵੀ ਵੀਰ ਪਹੁੰਚਣਾ ਚਾਹੁੰਦੇ ਆ ਤਾਂ ਜ਼ਰੂਰ ਪਹੁੰਚ।
ਜ਼ਰੂਰ ਪਹੁੰਚੋ ਜੀ। ਤੇ ਘੋੜੀਆਂ ਵੀ ਇਹ ਨਹੀਂਗਾ ਵੀ ਮਾਲ ਮਾਲ ਪੰਜਾਬ ਤੋਂ, ਸਾਰੇ ਰਾਜਸਥਾਨ ਤੋਂ, ਗੁਜਰਾਤ ਤੋਂ ਸਿਰੇ ਦਾ ਸਿਰੇ ਦਾ ਮਾਲ ਸਿਰੇ ਦਾ ਮਾਲ ਹੈ ਨਾ ਜਿਹੜਾ ਸਭ ਤੋਂ ਚੰਗਾ ਘੋੜੀਆਂ ਦਾ।
ਹੂੰ ਹੂੰ
ਸਭ ਤੋਂ ਚੰਗੇ ਘੋੜੇ ਇੱਥੇ ਆਉਣਗੇ, ਸਭ ਤੋਂ ਚੰਗੀ ਘੋੜੀਆਂ ਇੱਥੇ ਆਉਣਗੀਆਂ।
ਸਹੀ ਹੈ।
ਮਾਰਵਾੜੀ ਨੁਕਰਾ ਹਾਈਟਬਾਜ਼ ਘੋੜੀਆਂ, ਇਹ ਨਹੀਂ ਕਿ ਜਿਵੇਂ ਆਪਣੇ ਨਾਗੌਰ ਵਾਲੇ ਮੇਲੇ ਦੇ ਵਿੱਚ ਜਿਵੇਂ ਸਤਾਰਾਂ ਸਤਾਰਾਂ ਇੰਚ ਦੀਆਂ ਆਉਣਗੀਆਂ, ਪੈਂਹਠ ਪੈਂਹਠ ਛਿਆਹਠ ਛਿਆਹਠ ਇੰਚ ਦੀਆਂ ਘੋੜੀਆਂ ਆਉਣਗੀਆਂ, ਚੰਗੇ ਜਾਨਵਰ ਆਉਣਗੇ।
ਹੂੰ। ਚੰਗੇ ਜਾਨਵਰ, ਸਹੀ। ਪਦਮ ਵਰਗੇ ਵੀ ਦੋਸਤੋ।
ਹਾਂ, ਪਦਮ ਘੋੜਾ ਵੀ ਜੀ ਇੱਥੇ ਆਊਗਾ।
ਹਾਂ, ਹੁਣ
ਹਾਂ, ਸੋ ਜਿਹੜੇ ਵੀ ਭਰਾ ਜੇ ਨਹੀਂ ਵੀ ਵੇਚ ਖਰੀਦ ਕਰਨੀ, ਤੁਸੀਂ ਇੱਕ ਵਾਰੀ ਮੇਲਾ ਵੇਖੋ ਆ ਕੇ ਤੇ ਵਧੀਆ ਜਵਾਕ ਜੱਲੇ ਨਾਲ ਲੈ ਕੇ ਆਓ, ਚੰਗੀ ਚੀਜ਼ ਹੈ, ਗਾਂ ਸ਼ੌਂਕ ਪਊ।
ਮੇਲਾ ਵੇਖਣ ਤੁਸੀਂ ਆਓ, ਹਾਂ, ਸ਼ੌਂਕ ਪਊਗਾ ਹਰੇਕ ਬੰਦੇ ਨੂੰ।
ਠੀਕ ਹੈ ਜੀ, ਤਾਂ
ਆਪਾਂ ਜੇ ਆਪਾਂ ਨੂੰ ਬੱਚਿਆਂ ਨੂੰ ਦਿਖਾਵਾਂਗੇ ਫੇਰ ਹੀ ਮੰਨ ਲਓ ਸ਼ੌਂਕ ਪਊਗਾ। ਹੁਣ ਆਹ ਸਾਡੇ ਪੋਤੇ ਅਸੀਂ ਨਾਲ ਹੀ ਲਿਆ ਰੱਖੇ ਆ।
ਹੂੰ ਦਿਖਾ ਦੀ ਬਈ।
ਹਾਂ, ਤੇ ਆ ਬੈਠੇ ਜਿਹੜੇ ਪੋਤੇ ਸਾਡੇ, ਇਹ ਸਾਡੇ ਭਤੀਜੇ ਆ, ਇਹਨਾਂ ਨੂੰ ਅਸੀਂ ਨਾਲ ਲਿਆ ਵੀ ਚਲੋ ਸਿੱਖਣਗੇ।
ਹੂੰ
ਹੂੰ ਅਗਲੀ ਪੀੜ੍ਹੀ ਨੂੰ ਇਹ ਕੰਮ ਦੇ ਕੇ ਤਾਂ ਜਾਣਾ ਹੀ ਹੈ, ਸਾਨੂੰ ਵੀ ਤਾਂ ਸਾਨੂੰ ਦੇ ਕੇ ਹੀ ਗਏ ਆ ਤੇ ਅਸੀਂ ਅੱਗਾ ਇਹਨਾਂ ਨੂੰ ਦੇ ਜਾਵਾਂਗੇ।
ਸਹੀ ਹੈ ਜੀ। ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ।
Thank you.